ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੋਗਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਮੋਬਾਈਲ ਟਾਵਰਾਂ ਦੇ ਵਿੱਚ BTS card ਚੋਰੀ ਕਰਨ ਵਾਲੇ ਗਿਰੋਹ ਦੇ 6 ਮੈਂਬਰ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ।
ਮਾਨਯੋਗ ਸ਼੍ਰੀ ਅਜੇ ਗਾਂਧੀ ਜੀ IPS SSP ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰ ਹਨ, ਉਹਨਾਂ ਨੂੰ ਨੱਥ ਪਾਉਣ ਦੇ ਲਈ ਸਾਡੀਆਂ ਟੀਮਾਂ ਬਣਾਈਆਂ ਗਈਆਂ ਸਨ, ਜੋ ਮਾਨਯੋਗ ਸਾਡੇ BK Singla ਜੀ SPD ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ SHO ਸਾਹਿਬ ਗੁਰਮੇਲ ਸਿੰਘ ਅਤੇ SHO Fatehgarh Panjtur Sunita ਬਾਵਾ, ਉਹਨਾਂ ਨੂੰ ਭਾਰੀ ਸਫਲਤਾ ਹਾਸਲ ਹੋਈ। ਜਦ ਸਾਨੂੰ ਇੱਕ ਸਾਡੇ ਲਈ ਚੈਲੰਜ ਸੀਗਾ, ਜੋ ਕਿ 9-10 ਰਾਤ ਦੀ ਜਿਹੜੀ ਦਰਮਿਆਨੀ ਰਾਤ ਨੂੰ ਸਾਡੇ ਪੰਜ ਪਿੰਡਾਂ ਦੇ ਵਿੱਚ ਜਿਹੜੀ ਏਅਰਟੈਲ ਦੇ ਟਾਵਰ ਸੀਗੇ, ਉਹਨਾਂ ਦੇ ਉੱਪਰ ਜਿਹੜੀਆਂ ਵਾਰਦਾਤਾਂ ਹੋਈਆਂ, ਉੱਥੋਂ ਚੋਰੀਆਂ ਹੋਈਆਂ, ਸਾਡੇ ਜਿਹੜੇ BTS card ਸੀਗੇ ਉੱਥੋਂ ਚੋਰੀ ਹੋ ਗਏ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਆਪਣੀਆਂ ਆਪਣੀਆਂ ਟੀਮਾਂ ਬਣਾ ਕੇ ਉਸ ਦਿਨ ਤੋਂ ਬੜੇ ਟੈਕਨੀਕਲ ਤਰੀਕੇ ਨਾਲ, ਬੜੀ ਮਿਹਨਤ ਲਗਨ ਨਾਲ ਜਿਹੜੀ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਉਹ 6 ਦੋਸ਼ੀਆਂ ਨੂੰ ਜਿਹੜਾ ਕਾਬੂ ਕੀਤਾ। ਪੰਜ ਦੋਸ਼ੀ ਜਿਹੜੇ ਇੱਥੇ ਲੋਕਲ, ਜਿਨ੍ਹਾਂ ਦੇ ਵਿੱਚ ਸਾਹਿਦ ਅਤੇ ਜਸ਼ਨਪ੍ਰੀਤ, ਜਸ਼ਨਦੀਪ, ਗੁਰਪ੍ਰੀਤ ਅਤੇ ਇੱਕ ਜੀਰੇ ਦਾ ਰਹਿਣ ਵਾਲਾ ਕ੍ਰਿਸ਼ ਨਾਮ ਦਾ ਜਿਹੜਾ ਸੀਗਾ ਲੜਕਾ, ਉਹਨੂੰ ਅਸੀਂ ਕਾਬੂ ਕੀਤਾ। ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜਾ ਸਾਡੇ SHO Fatehgarh Panjtur ਇੱਕ ਦੀਪਕ ਨਾਮ ਦਾ ਜਿਹੜਾ ਦੋਸ਼ੀ ਸੀਗਾ, ਉਹਨੂੰ ਨਾਮਜ਼ਦ ਕੀਤਾ ਅਤੇ ਉਹਨੂੰ ਅਸੀਂ ਬਠਿੰਡਾ ਤੋਂ ਜਿਹੜਾ ਗ੍ਰਿਫਤਾਰ ਕੀਤਾ, ਜੋ ਕਿ ਇੱਕ ਬਹੁਤ ਕਬਾੜ ਦਾ ਕੰਮ ਕਰਦਾ ਹੈ, ਜਿਸ ਨੇ ਕਿ ਕਾਫੀ ਜਿਹੜੇ BTS ਆਪਣੇ ਕਬਜ਼ੇ ਵਿੱਚ ਰੱਖੇ ਹੋਏ ਸੀ। ਸੋ ਇਹ ਜਿਹੜੇ BTS card ਨੇ, ਕਰੀਬ ਇੱਕ ਕਾਰਡ 2 ਲੱਖ ਦੀ ਕੀਮਤ ਦਾ ਕਾਰਡ ਸੀਗਾ, ਜਿਹੜਾ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਬਰਾਮਦ ਕਰਾਇਆ ਗਿਆ ਹੈ। ਸੋ ਇਹ ਅੱਗੇ ਪੁੱਛਗਿੱਛ ਦੇ ਮੁਤਾਬਕ ਜਿਹੜੇ ਸਾਰੇ ਹੁਣ ਤੱਕ 6 BTS ਜਿਹੜੇ ਅਸੀਂ ਕਾਰਡ ਬਰਾਮਦ ਕਰਾ ਚੁੱਕੇ ਹਨ। ਬਹੁਤ ਵੱਡੇ ਜਿਹੜਾ ਗਰੋਹ ਦਾ ਪਰਦਾ ਫਾਸ਼ ਹੋ ਚੁੱਕਿਆ ਹੈ। ਸੋ ਇਹਦੇ ਵਿੱਚ ਸਾਨੂੰ ਹੁਣ ਤੱਕ ਜਿਹੜੀ 12 ਲੱਖ ਰੁਪਏ ਦੀ ਜਿਹੜੀ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ। ਸਾਡੇ ਕੋਲੇ ਜਿਹੜੇ ਦੋਸ਼ੀ ਪੁਲਿਸ ਰਿਮਾਂਡ ਤੇ ਹਨ ਅਤੇ ਉਹਨਾਂ ਦਾ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਸਾਨੂੰ ਜਿਹੜੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਇਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਦੋ ਮੁਕੱਦਮੇ ਫਤਿਹਗੜ੍ਹ ਪੰਜਤੂਰ ਵਿਖੇ 35 ਨੰਬਰ ਅਤੇ 37 ਨੰਬਰ ਦਰਜ ਹੋਏ ਹਨ ਅਤੇ ਇੱਕ ਮੁਕੱਦਮਾ ਜਿਹੜਾ ਸਾਡੇ ਕੋਲ ਧਰਮਕੋਟ ਵਿਖੇ ਜਿਹੜਾ ਦਰਜ ਰਜਿਸਟਰ ਹੋਇਆ ਹੈ। ਇਹਨਾਂ ਦੋਸ਼ੀਆਂ ਦੇ ਉੱਪਰ ਪਹਿਲਾਂ ਵੀ ਕਾਫੀ ਮੁਕੱਦਮੇ ਚੋਰੀਆਂ ਦੇ ਅਤੇ ਜਿਹੜੇ ਨਸ਼ੇ ਦੇ NDPS ਦੇ ਦਰਜ ਹਨ, ਜੋ ਵੱਖ-ਵੱਖ ਥਾਣਿਆਂ ਦੇ ਵਿੱਚ ਹਨ, ਸਿਟੀ ਮੋਗੇ ਅਤੇ ਜੀਰੇ ਵਗੈਰਾ ਥਾਵਾਂ ਤੇ ਜਿਹੜੇ ਦਰਜ ਹਨ। ਇਹਨਾਂ ਦੀ ਜਿਹੜੀ ਤਫਤੀਸ਼ ਜਾਰੀ।